ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਬਛੇਰਾ ਲੈ ਕੇ ਆਏ ਹਾਂ। ਕੰਨ ਕਨੌਤੀ ਬਹੁਤ ਸੋਹਣੀ ਆ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ ਤੇ ਬੇਲ ਬਣਤਰ ਬਹੁਤ ਸੋਹਣੀ ਆ ਬਛੇਰੇ ਦੀ। ਬਾਕੀ ਦੀ ਜਾਣਕਾਰੀ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕੀ ਮੁੱਲ ਕਰਦੇ ਆ ਮਾਲਕ ਵੀਰ ਤੇ ਕਿਹੜਾ ਏਰੀਆ ਬਾਈ ਵਰਗਿਆਂ ਦਾ, ਕਿਹੜੀ ਲਾਈਨ ਚੋਂ ਆ ਇਹ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ। ਤੇ ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਆਜੋ ਗੱਲ ਕਰਦੇ ਹਾਂ ਆਪਾਂ ਬਛੇਰੇ ਬਾਰੇ। ਬਹੁਤ ਸੋਹਣੀ ਕੰਨ ਕਨੌਤੀ ਹੈ, ਤੁਸੀਂ ਵੇਖੋ ਕੁੰਡੀ ਵਾਲਾ ਕੰਨ ਲੱਗਿਆ ਹੋਇਆ। ਤੇ ਇਹਦਾ ਪਿਓ ਹੈਗਾ ਸਭਰਾਵਾਂ ਵਾਲੇ ਰੌਕਿਆਂ ਵਾਲੀ, ਉਸ ਲਾਈਨ ਚੋਂ ਆ। ਬਹੁਤ ਸੋਹਣਾ ਨੁਕਰਾ ਘੋੜਾ। ਤੇ ਜਿਹਦੀ ਆਪਾਂ ਮਾਂ ਦੀ ਗੱਲ ਕਰੀਏ, ਲਾਲ ਚੰਬੀ ਮਾਂ ਇਹਦੀ, 63 ਪਲੱਸ ਹਾਈਟ ਹੈ ਇਹਦੀ ਮਾਂ ਦੀ। ਇਸ ਲਈ ਉਮੀਦ ਕਰਦੇ ਹਾਂ ਬਹੁਤ ਸੋਹਣਾ ਕੱਦ ਕਾਠ ਕਰੂਗਾ ਬਛੇਰਾ। ਤੇ ਜੇ ਮੁੱਲ ਦੀ ਗੱਲ ਕਰੀਏ ਆਪਾਂ ਤਾਂ ਬਾਹਲਾ ਜਾਇਜ਼ ਜਿਹਾ ਮੁੱਲ ਕਰਦੇ ਆ ਮਾਲਕ ਵੀਰ, 35,000 ਰੁਪਈਆ, ਤੇ ਉਹਦੇ ਚੋਂ ਵੀ ਮਾਣ ਤਾਣ ਕਰ ਦੇਣਗੇ ਬਾਈ ਵਰਗੇ। ਤੇ ਜਨਮ ਇਹਦਾ 1 ਅਪ੍ਰੈਲ ਦਾ ਤੇ 1 ਮਹੀਨਾ ਤੇ 1 ਦਿਨ ਦਾ ਹੋ ਗਿਆ ਅੱਜ ਇਹ। ਤੇ ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਤੇ ਬਾਈ ਵਰਗਿਆਂ ਦਾ ਵਪਾਰ ਦਾ ਕੰਮ ਆ, ਤੇ ਇਸ ਲਈ ਇੰਟਰਸਟਿਡ ਬੰਦੇ ਕਾਲ ਕਰਿਓ, ਟਾਈਮ ਪਾਸ ਵਾਲੇ ਨੇ ਕਾਲ ਨਾ ਕਰਿਓ। ਦੁਬਾਰਾ ਫੇਰ ਦੱਸ ਦਿੰਦੇ ਆ, ਨੁਕਰੇ ਘੋੜੇ ਦਾ ਬੱਚਾ, ਇਹਦਾ ਪਿਓ ਹੈਗਾ ਸਭਰਾਵਾਂ ਵਾਲੇ ਰੌਕਿਆਂ ਵਾਲੀ, ਉਸ ਲਾਈਨ ਚੋਂ ਆ। ਤੇ ਇਹਦੀ ਮਾਂ ਹੈਗੀ ਆ ਲਾਲ ਚੰਬੀ, 63 ਪਲੱਸ ਹਾਈਟ ਆ। ਇਸ ਲਈ ਉਮੀਦ ਕਰਦੇ ਹਾਂ ਚੰਗਾ ਕੱਦ ਕਾਠ ਕਰੂਗਾ। ਤੇ ਮੁੱਲ ਬਹੁਤ ਬਹੁਤ ਜਾਇਜ਼ ਜਿਹਾ ਕਰਦੇ ਆ ਮਾਲਕ ਵੀਰ, 35,000 ਰੁਪਈਆ। ਤੇ 1 ਅਪ੍ਰੈਲ ਦਾ ਜਨਮ ਹੈ ਇਹਦਾ, 1 ਮਹੀਨਾ ਤੇ 1 ਦਿਨ ਦਾ ਹੋ ਗਿਆ ਅੱਜ। ਤੇ ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਏਰੀਆ ਬਾਈ ਵਰਗਿਆਂ ਦਾ ਹੈਗਾ ਬਰਨਾਲਾ ਜ਼ਿਲ੍ਹਾ ਤੇ 10 ਕਿਲੋਮੀਟਰ ਸਾਈਡ ਤੇ ਪਿੰਡ ਆ ਚਹਾਨ ਖੁਰਦ, ਉਸ ਪਿੰਡ ਬਛੇਰਾ। ਬਾਕੀ ਬਾਈ ਵਰਗਿਆਂ ਦਾ ਵਪਾਰ ਦਾ ਕੰਮ ਆ, ਇੰਟਰਸਟਿਡ ਬੰਦੇ ਹੀ ਕਾਲ ਕਰਿਓ, ਟਾਈਮ ਪਾਸ ਵਾਲਾ ਕਾਲ ਨਾ ਕਰਿਓ। ਤੇ ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਫ੍ਰੀ ਵਿੱਚ ਐਡ ਕਰਾਉਣ ਲਈ ਆਹ ਨੰਬਰ ਤੇ ਕਰੋ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।